ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ ਰੱਖੇ ਜੀ। ਹਾਂਜੀ, ਅੱਜ ਆਪਾਂ ਮੂਲੀਆਂ ਵਾਲੇ ਬਣਾਉਂਦੇ ਆ ਪਰੌਂਠੇ ਨਾਸ਼ਤੇ ਦੇ ਵਿੱਚ। ਬਹੁਤ ਟੇਸਟੀ ਹੁੰਦੇ ਜੇ ਤੇ ਖਾ ਕੇ ਇੱਕ ਵਾਰੀ ਬਣਾ ਕੇ ਵੇਖੋ। ਆਪਾਂ ਇੱਕ ਮੂਲੀ ਲਿੱਤੀ ਹੈ ਤੇ ਥੋੜਾ ਜਿਹਾ ਆਪਾਂ ਦੋ ਹਰੀਆਂ ਮਿਰਚਾਂ ਲਿੱਤੀਆਂ। ਹਾਂਜੀ, ਹੁਣ ਆਪਾਂ ਇਹ ਮੂਲੀਆਂ ਦੇ ਪੱਤੇ ਛੋਟੇ ਛੋਟੇ ਲੈ ਲਏ ਸੀ ਬਰੀਕ, ਥੋੜ੍ਹੀਆਂ ਦੋ ਮਿਰਚਾਂ ਲੈ ਲਈਆਂ ਆਪਾਂ, ਉਹ ਵੀ ਕੱਟ ਲਏ ਆ। ਤੇ ਕੱਟ ਕੇ ਆਪਾਂ ਇਹਨਾਂ ਨੂੰ ਹੁਣ ਨਾ ਇਹਨਾਂ ਨੂੰ ਨਿਚੋੜ ਲਿਆ ਸੀ ਚੰਗੀ ਤਰ੍ਹਾਂ। ਫਿਰ ਇਹਦੇ ਵਿੱਚ ਅੱਧਾ ਚਮਚਾ ਆਪਾਂ ਲੂਣ ਨਮਕ ਪਾਇਆ, ਤੁਸੀਂ ਸਵਾਦ ਅਨੁਸਾਰ, ਤੇ ਅੱਧਾ ਚਮਚਾ ਆਪਾਂ ਲਾਲ ਮਿਰਚ ਪਾਈ ਹੈ, ਤੁਸੀਂ ਸਵਾਦ ਅਨੁਸਾਰ। ਤੇ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਹੁਣ ਅੱਧਾ ਚਮਚਾ ਅਸੀਂ ਧਨੀਆ ਪਾਊਡਰ ਪਾਇਆ ਪਿਸਿਆ ਹੋਇਆ। ਤੇ ਇਹਦੇ 'ਚ ਹੁਣ ਆਪਾਂ ਪਾਉਂਦੇ ਹਾਂ ਅਨਾਰਦਾਨਾ। ਇਹਦੇ 'ਚ ਅਸੀਂ ਅੱਧਾ ਚਮਚਾ ਅਸੀਂ ਅਨਾਰਦਾਨਾ ਪਾਇਆ ਪੀਸਿਆ ਹੋਇਆ। ਤੇ ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਆਪਾਂ ਜਵੈਣ ਪਾ ਲਈ, ਅੱਧਾ ਕੁ ਚਮਚਾ। ਇਹ ਵੀ ਹਾਜ਼ਮੇਦਾਰ ਹੁੰਦੀ ਹੈ ਜਵੈਣ, ਬਹੁਤ ਵਧੀਆ ਹੁੰਦੀ ਹੈ ਵਿੱਚ ਮੂਲੀ ਚ ਪਾ ਕੇ ਮਿਕਸਚਰ 'ਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਿਆ, ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ ਇਹਨੂੰ। ਇਹਨੂੰ ਇਸ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇਹਦੀ। ਹੁਣ ਆਪਾਂ ਬਣਾਉਂਦੇ ਹਾਂ ਪਰੌਂਠੀਆਂ ਤੇ ਬਹੁਤ ਟੇਸਟੀ ਹੁੰਦੀ ਹੈ ਮੂਲੀ ਵਾਲੀ ਪਰੌਂਠੀ। ਆਪਾਂ ਆਟਾ ਇੱਧਰ ਲੈ ਲਿਆ ਤੇ ਲੈ ਕੇ ਆਪਾਂ ਇਸ ਤਰ੍ਹਾਂ ਪੇੜਾ ਬਣਾ ਲੈਣਾ। ਇਹ ਆਪਾਂ ਇਸ ਨੂੰ ਵੇਲ ਲੈਣਾ ਫੁਲਕਾ, ਇੰਨਾ ਕੁ ਇਸ ਤਰ੍ਹਾਂ ਫੁਲਕਾ ਵੇਲ ਲੈਣਾ। ਤੇ ਇਸ ਤਰ੍ਹਾਂ ਆਪਾਂ ਹੁਣ ਮੂਲੀ ਲੈ ਲਈ ਹੈ ਤੇ ਇਹਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾ ਲੈਣੀ ਹੈ। ਪਾ ਕੇ ਤੇ ਆਪਾਂ ਇਸ ਤਰ੍ਹਾਂ ਪੇੜਾ ਬਣਾ ਲੈਣਾ ਇਹਦਾ। ਇਸ ਤਰ੍ਹਾਂ ਪੇੜਾ ਬਣ ਗਿਆ। ਆਪਾਂ ਹੁਣ ਇਹਨੂੰ ਇਸ ਤਰ੍ਹਾਂ ਲਾ ਲੈਣਾ ਆਟਾ, ਥੋੜਾ ਸੁੱਕਾ ਧੂੜਾ ਲਾ ਲੈਣਾ। ਲਗਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਵੇਲ ਲੈਣਾ। ਇਸ ਤਰ੍ਹਾਂ ਆਪਾਂ ਇਹਨੂੰ ਵੇਲ ਲੈਣਾ। ਇੱਧਰ ਆਪਾਂ ਰੱਖ ਲਿਆ ਤਵਾ, ਆਪਾਂ ਗੈਸ ਕਰ ਲਈ ਔਨ। ਤੇ ਹੁਣ ਆਪਾਂ ਇਹ ਪਰੌਂਠੀ ਨੂੰ ਵੇਲ ਕੇ ਆਪਾਂ ਇਹ 'ਚ ਪਾ ਦੇਣਾ। ਠੀਕ ਹੈ, ਆਪਾਂ ਦੂਸਰੀ ਪਰੌਂਠੀ ਵੀ ਇਸੇ ਤਰ੍ਹਾਂ ਤਿਆਰ ਕਰ ਲੈਣੀ ਹੈ। ਸਾਰੀਆਂ ਪਰੌਂਠੀਆਂ ਆਪਾਂ ਇਸ ਤਰ੍ਹਾਂ ਤਿਆਰ ਕਰਕੇ ਬਣਾ ਲੈਣੀਆਂ। ਤੇ ਇਹ ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਲੈ ਲਿਆ। ਇਸ ਤਰ੍ਹਾਂ ਆਪਾਂ ਆਟਾ ਲੈ ਲੈਣਾ ਸੁੱਕਾ। ਇਸ ਤਰ੍ਹਾਂ ਲੈ ਕੇ ਇਸ ਤਰ੍ਹਾਂ ਆਪਾਂ ਉੱਤੇ ਘਿਓ ਲਗਾ ਲੈਣਾ। ਤੁਸੀਂ ਕੋਈ ਵੀ ਲਗਾ ਸਕਦੇ ਹੋ, ਆਪਾਂ ਦੇਸੀ ਘਿਓ ਲਗਾਇਆ, ਤੁਸੀਂ ਵੀ ਲਗਾ ਸਕਦੇ ਹੋ ਮੱਖਣ, ਦੇਸੀ ਘਿਓ, ਡਾਲਡਾ, ਜੋ ਵੀ ਤੁਸੀਂ, ਰਿਫਾਈਨਡ। ਇਹ ਹੁਣ ਆਪਣੇ ਪਰੌਂਠੀਆਂ ਗਈਆਂ ਬਣ। ਹਾਂਜੀ, ਹੁਣ ਤੁਸੀਂ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣੇ ਜੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.